ਤਾਂ ਕਪਲ ਜੀ, ਕੀ ਲੱਗਦਾ ਜੇ ਤਾਂ ਆਪਾਂ ਸਰਕਾਰ ਦੀ ਗੱਲ ਕਰੀਏ, ਸਰਕਾਰ ਨੇ ਚੋਣਾਂ ਤੋਂ ਪਹਿਲਾਂ ਤਾਂ ਵਾਅਦੇ ਕਰਤੇ ਸੀ ਕਿ ਜਿਹੜੇ ਆਊਟਸੋਰਸਰ ਮੁਲਾਜ਼ਮ ਹੈਗੇ ਆ, ਅਸੀਂ ਸੱਤਾ ਚ ਆਵਾਂਗੇ, ਪੱਕੇ ਕਰ ਦਾਂਗੇ।
ਅੱਜ ਬਦਲਾਵ ਦੇ ਨਾਂ ਤੇ ਇਹ ਆ ਗਏ, ਕੱਲ੍ਹ ਨੂੰ ਕੋਈ ਹੋਰ ਵੀ ਆ ਸਕਦਾ ਏ। ਅਸੀਂ ਨਾ ਤਾਂ ਕਿਸੇ ਦਾ ਸਮਰਥਨ ਕਰਦੇ, ਨਾ ਕਿਸੇ ਪੋਲੀਟੀਕਲ ਪਾਰਟੀ ਦਾ ਵਿਰੋਧ ਕਰਦੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਵੀ ਕਿਸਾਨਾਂ ਨੂੰ ਐਮ ਐਸ ਪੀ ਦਿਓ, ਜੀਣ ਜੋਗੀ ਬਜ਼ੁਰਗਾਂ ਨੂੰ ਪੈਨਸ਼ਨ ਦਿਓ ਅਤੇ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰੋ, ਜਿਹੜੇ ਸਾਡੇ ਰੈਗੂਲਰ ਮੁਲਾਜ਼ਮ ਆ ਉਹਨਾਂ ਦੀਆਂ ਹੱਕੀ ਅਤੇ ਜਾਇਜ਼ ਮੰਗਾਂ ਉਹਨਾਂ ਨੂੰ ਪ੍ਰਵਾਨ ਕਰੋ। ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲਗਾਤਾਰ ਪਲਾਇਨ ਜਾਰੀ ਹੈ ਪੰਜਾਬ ਦੇ, ਅੱਜ ਪੰਜਾਬ ਖਾਲੀ ਹੁੰਦਾ ਜਾ ਰਿਹਾ। ਕਾਰਨ ਕਿਆ ਹੈ ਕਿ ਨੌਜਵਾਨਾਂ ਦੇ ਵਿੱਚ ਨਿਰਾਸ਼ਾ ਹੈ, ਕਿਉਂਕਿ ਲੋਕ ਪਹਿਲਾਂ ਵਾਰੀ ਵਾਰੀ ਅਕਾਲੀ, ਭਾਜਪਾ, ਕਾਂਗਰਸ ਤੋਂ ਅੱਕ ਚੁੱਕੇ, ਫਿਰ ਬਦਲਾਅ ਕਰਕੇ ਦੇਖ ਲਿਆ, ਹੁਣ ਵੀ ਉਸ ਸਥਿਤੀ ਹੱਲ ਨਹੀਂ ਹੋ ਰਹੀ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿਸੇ ਨੂੰ ਸੰਘਰਸ਼ ਕਰਨ ਦੀ ਲੋੜ ਨਹੀਂ, ਧਰਨੇ ਦੇਣ ਦੀ ਲੋੜ ਨਹੀਂ ਹੈ, ਮੇਰੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਆ, ਮੇਰੇ ਕੋਲ ਆਓ, ਮੇਰੇ ਕੋਲ ਆਓ, ਮੈਂ ਹੱਲ ਕਰੂੰਗਾ। ਤੇ ਹੱਲ ਹੋਇਆ ਨਹੀਂ ਹੁਣ ਤੱਕ ਤੁਹਾਡਾ ਵੀ।
ਅੱਜ ਸਰਕਾਰ ਕੋਲ ਕੰਟਰੋਲ ਹੈ ਤਾਂ ਸਰਕਾਰੀ ਵਿਭਾਗ ਚੱਲ ਰਹੇ ਹੈ। ਅੱਜ ਤੁਸੀਂ ਦੇਖ ਰਹੇ ਹੋਣੇ ਕਿ ਰੋਡਵੇਜ਼ ਦਾ ਬੇੜਾ ਗਰਕ ਹੋ ਗਿਆ, ਜਲ ਸਪਲਾਈ ਵਿਭਾਗ ਸਕੀਮਾਂ ਨੂੰ ਦੇ ਰਹੇ ਹੈ, ਥਰਮਲ ਪਲਾਂਟ ਬਠਿੰਡੇ ਵਾਲਾ ਤੁਹਾਡਾ ਵਿਕ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਸਾਡੇ ਨਾਲ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਜਿਹੜੇ ਆਰਜ਼ੀ ਤੌਰ ਤੇ ਜਿਹੜੇ ਕੰਮ ਕਰਦੇ ਨੇ ਜ਼ਿਲ੍ਹਾ ਪ੍ਰਧਾਨ ਕਪਲ ਮਹਿੰਦਲੀ ਹਾਜ਼ਰ ਨੇ, ਕਿਉਂਕਿ ਇਹਨਾਂ ਦਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ, ਕਿਉਂਕਿ ਆਊਟਸੋਰਸਰ ਮੁਲਾਜ਼ਮ ਜਿਹੜੇ ਆ ਉਹ ਸੂਬਾ ਸਰਕਾਰ ਨੇ ਕਿਹਾ ਸੀ ਕਿ ਅਸੀਂ ਸਾਡੀ ਸਰਕਾਰ ਜਦੋਂ ਸੱਤਾ 'ਚ ਆਊਗੀ ਤਾਂ ਇਹਨਾਂ ਨੂੰ ਪੱਕੇ ਜ਼ਰੂਰ ਕੀਤਾ ਜਾਊਗਾ, ਪਰ ਸਮਾਂ ਰਹਿੰਦਿਆਂ ਸਮਾਂ ਨਿਕਲਦਾ ਜਾ ਰਿਹਾ। ਲਗਭਗ ਦੋ ਸਾਲ ਸਰਕਾਰ ਦੇ ਸੱਤਾ ਵਿੱਚ ਆਇਆਂ ਨੂੰ ਹੋਣ ਵਾਲੇ ਆ ਤੇ ਇਹ ਜਿਹੜੇ ਲੋਕ ਹੈਗੇ ਆ ਹਲੇ ਵੀ ਇਹਨਾਂ ਦੇ ਸਾਥੀ ਆ, ਇਹ ਵੀ ਆ ਜਿਹੜੇ ਉਹ ਧਰਨੇ ਦੇ ਰਹੇ ਨੇ। ਬੀਤੇ ਦਿਨੀ ਭਾਵੇਂ ਆਪਾਂ ਟੋਲ ਪਲਾਜ਼ਾ ਲਾਡੋਵਾਲ ਦੀ ਗੱਲ ਕਰੀਏ, ਉਹ ਉਹ ਇਹਨਾਂ ਨੇ ਬੰਦ ਕੀਤਾ ਸੀ, ਬੇਸ਼ੱਕ ਖੋਲ੍ਹ ਦਿੱਤਾ ਗਿਆ। ਕੀ ਕਾਰਨ ਰਹੇ ਆ ਖੋਲ੍ਹਣ ਦੇ? ਪੱਕੇ ਤੌਰ ਤੇ ਧਰਨਾ ਦੇਣਾ ਸੀ। ਗੱਲਬਾਤ ਜ਼ਰੂਰ ਕਰਾਂਗੇ ਕਪਲ ਹੁਣਾਂ ਨਾਲ। ਕਪਲ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਸਰ, punjabi lok channel ਦਾ ਰਾਣਾ ਜੀ ਧੰਨਵਾਦ ਕਰਦੇ, ਕਿਉਂਕਿ ਲਗਾਤਾਰ ਤੁਸੀਂ ਰੋਪੜ ਜ਼ਿਲ੍ਹੇ ਤੋਂ ਸਾਡੀ ਆਵਾਜ਼ ਬਣ ਰਹੇ, ਕਿਉਂਕਿ ਸਾਡੀ ਸਰਕਾਰਾਂ ਸੁਣ ਰਹੀਆਂ ਸਾਨੂੰ, ਭਾਈਚਾਰੇ, ਪੱਤਰਕਾਰ ਭਾਈਚਾਰੇ ਤੋਂ ਔਰ ਲੋਕਾਂ ਕੋਲੋਂ ਉਮੀਦ ਹੈ ਕਿ ਸਾਡਾ ਸਾਥ ਦਿੱਤਾ ਜਾਵੇ। ਇਸ ਕਰਕੇ ਤੁਹਾਡਾ ਵਾਰ-ਵਾਰ ਅਸੀਂ ਧੰਨਵਾਦ ਕਰਦੇ ਮੀਡੀਆ ਦਾ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਸਾਨੂੰ ਪੂਰਾ ਸਾਥ ਮਿਲ ਰਿਹਾ ਮੀਡੀਆ ਦਾ। ਧੰਨਵਾਦ punjabi lok channel ਦਾ।
ਤਾਂ ਕਪਲ ਜੀ, ਕੀ ਲੱਗਦਾ ਜੇ ਤਾਂ ਆਪਾਂ ਸਰਕਾਰ ਦੀ ਗੱਲ ਕਰੀਏ, ਸਰਕਾਰ ਨੇ ਚੋਣਾਂ ਤੋਂ ਪਹਿਲਾਂ ਤਾਂ ਵਾਅਦੇ ਕਰਤੇ ਸੀ ਕਿ ਜਿਹੜੇ ਆਊਟਸੋਰਸਰ ਮੁਲਾਜ਼ਮ ਹੈਗੇ ਆ ਅਸੀਂ ਸੱਤਾ ਚ ਆਵਾਂਗੇ, ਪੱਕੇ ਕਰ ਦਾਂਗੇ।
ਬਿਲਕੁਲ
ਭਾਵੇਂ ਹੁਣ ਜਿਹੜੇ ਕੈਬਨਿਟ ਮੰਤਰੀ ਆ ਬੀਬੀ ਅਨਮੋਲ ਗਗਨ ਮਾਨ ਹੋਣੀ, ਉਹਨਾਂ ਦਾ ਇੱਕ ਵਾਰੀ ਇਹ ਵੀ ਕਹਿਤਾ ਸੀ ਕਿ ਸਾਡੀ ਸਰਕਾਰ ਲਿਆਓ, ਪੰਜ ਮਿੰਟ 'ਚ ਐਮ ਐਸ ਪੀ ਆਜੂ।
ਬਿਲਕੁਲ।
ਠੀਕ ਹੈ ਜੀ, ਪਰ ਹਾਲਾਤ ਜਿਹੜੇ ਆ ਉਹ ਪਿਛਲੀਆਂ ਸਰਕਾਰਾਂ ਵਾਂਗ ਹੀ ਬਣੇ ਹੋਏ ਆ।
ਸਰ ਦੇਖੋ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਕਿਉਂਕਿ ਅਸੀਂ ਲੋਕਾਂ ਨੂੰ ਵੀ ਕਿਹਾ ਵੀ ਬਦਲਾਵ ਇੱਕ ਇਹਨਾਂ ਦਾ ਪੋਲੀਟੀਕਲ ਪਾਰਟੀ ਜਿਹੜਾ ਇਹ ਤਾਂ ਕਹਿ ਸਕਦੀਆਂ ਏ, ਅੱਜ ਬਦਲਾਵ ਦੇ ਨਾਂ ਤੇ ਇਹ ਆ ਗਏ, ਕੱਲ੍ਹ ਨੂੰ ਕੋਈ ਹੋਰ ਵੀ ਆ ਸਕਦਾ ਏ।
ਅਸੀਂ ਨਾ ਤਾਂ ਕਿਸੇ ਦਾ ਸਮਰਥਨ ਕਰਦੇ, ਨਾ ਕਿਸੇ ਪੋਲੀਟੀਕਲ ਪਾਰਟੀ ਦਾ ਵਿਰੋਧ ਕਰਦੇ ਹਾਂ। ਸਾਡੀ ਲੜਾਈ ਸਿਰਫ ਨੀਤੀਆਂ 'ਤੇ ਹੈ। ਅਸੀਂ ਇਹ ਮੰਗ ਕਰਦੇ ਹਾਂ ਵੀ ਕਿਸਾਨਾਂ ਨੂੰ ਐਮ ਐਸ ਪੀ ਦਿਓ, ਜੀਣ ਜੋਗੀ ਬਜ਼ੁਰਗਾਂ ਨੂੰ ਪੈਨਸ਼ਨ ਦਿਓ ਅਤੇ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰੋ, ਜਿਹੜੇ ਸਾਡੇ ਰੈਗੂਲਰ ਮੁਲਾਜ਼ਮ ਆ ਉਹਨਾਂ ਦੀਆਂ ਹੱਕੀ ਅਤੇ ਜਾਇਜ਼ ਮੰਗਾਂ ਉਹਨਾਂ ਨੂੰ ਪ੍ਰਵਾਨ ਕਰੋ। ਜਿਹੜੇ ਸਾਡੇ ਬੇਰੁਜ਼ਗਾਰ ਭ- ਭੈਣ ਭਰਾ ਜਿਹੜੇ ਬਾਹਰ ਨੂੰ ਉਡਾਰੀਆਂ ਮਾਰ ਰਹੇ, ਹੁਣ ਵੀ ਤੁਸੀਂ ਜਾ ਕੇ ਇੰਦਰਾ ਗਾਂਧੀ ਏਅਰਪੋਰਟ ਦਿੱਲੀ 'ਤੇ ਦੇਖ ਸਕਦੇ ਆ, ਅੰਮ੍ਰਿਤਸਰ ਤੋਂ ਦੇਖ ਰਹੇ ਆ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲਗਾਤਾਰ ਪਲਾਇਨ ਜਾਰੀ ਹੈ ਪੰਜਾਬ ਦੇ। ਅੱਜ ਪੰਜਾਬ ਖਾਲੀ ਹੁੰਦਾ ਜਾ ਰਿਹਾ। ਕਾਰਨ ਕਿਆ ਹੈ ਕਿ ਨੌਜਵਾਨਾਂ ਦੇ ਵਿੱਚ ਨਿਰਾਸ਼ਾ ਹੈ, ਕਿਉਂਕਿ ਲੋਕ ਪਹਿਲਾਂ ਵਾਰੀ ਵਾਰੀ ਅਕਾਲੀ, ਭਾਜਪਾ, ਕਾਂਗਰਸ ਤੋਂ ਅੱਕ ਚੁੱਕੇ, ਫਿਰ ਬਦਲਾਅ ਕਰਕੇ ਦੇਖ ਲਿਆ, ਹੁਣ ਵੀ ਉਹ ਸਥਿਤੀ ਹੱਲ ਨਹੀਂ ਹੋ ਰਹੀ। ਫਿਰ ਮਤਲਬ ਇਸ ਕਾਰਨ ਹੈ ਵੀ ਜਿਹੜੇ ਇੱਥੇ ਲੋਕ ਹੈ ਉਹ ਕੁਛ ਲੜ ਰਹੇ ਹੈ, ਜਿਹੜੇ ਲੜਨ ਦੇ ਸਮਰੱਥ ਨਹੀਂ ਹੈ, ਜਿਹਨਾਂ ਨੂੰ ਤਰੀਕਾ ਕਾਰ ਨਹੀਂ ਹੈ, ਉਹ ਬਾਹਰ ਜਾ ਰਹੇ ਹੈ। ਪਰ ਸਰਕਾਰਾਂ ਤੋਂ ਕਿਸੇ ਨੂੰ ਹਾਲੇ ਤੱਕ ਕੋਈ ਆਸ ਨਹੀਂ ਹੈਗੀ, ਨਾ ਹੀ ਕੋਈ ਅਗਲੇ ਸ- ਸਮੇਂ ਦੇ ਵਿੱਚ ਹੈ ਜੀ।
ਲੱਗਦਾ ਨਹੀਂ ਕਪਲ ਜੀ, ਜਿਵੇਂ ਤੁਸੀਂ ਸੰਘਰਸ਼ ਕਰ ਰਹੇ ਹੋ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿਸੇ ਨੂੰ ਸੰਘਰਸ਼ ਕਰਨ ਦੀ ਲੋੜ ਨਹੀਂ, ਧਰਨੇ ਦੇਣ ਦੀ ਲੋੜ ਨਹੀਂ ਹੈ, ਮੇਰੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਆ, ਮੇਰੇ ਕੋਲ ਆਓ, ਮੇਰੇ ਕੋਲ ਆਓ, ਮੈਂ ਹੱਲ ਕਰੂੰਗਾ। ਇਹ ਹੱਲ ਹੋਇਆ ਨਹੀਂ ਹੁਣ ਤੱਕ ਤੁਹਾਡਾ ਵੀ?
ਸਰ ਦੇਖੋ, ਮੁੱਖ ਮੰਤਰੀ ਸਾਹਿਬ ਦਾ ਇਹ ਬਿਆਨ ਕਿ ਚੌਵੀ ਘੰਟੇ ਮੇਰੇ ਦਰਵਾਜ਼ੇ, ਇਹ ਆਮ ਲੋਕਾਂ ਵਾਸਤੇ ਇੱਕ ਦਿੱਤਾ ਗਿਆ ਬਿਆਨ ਹੈ ਵੀ ਲੋਕਾਂ ਨੂੰ ਜਿਹੜਾ ਧਰਨਾਕਾਰੀਆਂ ਦੇ ਖਿਲਾਫ ਕਰ ਦਿੱਤਾ ਜਾਵੇ, ਕਿਉਂਕਿ ਲੋਕਾਂ ਦੇ ਵਿੱਚ ਗੱਲ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਮੁੱਖ ਮੰਤਰੀ ਸਾਹਿਬ ਤਾਂ ਇੱਦਾਂ ਕਹਿ ਰਹੇ। ਅਸੀਂ ਤੁਹਾਡੇ ਮਾਧਿਅਮ ਰਾਹੀਂ, punjabi lok channel ਦੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਮੈਂ ਤੁਹਾਡੇ ਨਾਲ ਮਿਲਣ ਵਾਸਤੇ ਚੌਵੀ ਘੰਟੇ ਤਿਆਰ ਹੈ ਅਤੇ ਚੌਵੀ ਘੰਟੇ ਮੇਰੇ ਦਰਵਾਜ਼ੇ ਖੁੱਲ੍ਹੇ, ਤੁਸੀਂ ਸੈਕਟਰੀਏਟ ਆਓ, ਪੰਜਾਬ ਭਵਨ ਆਓ, ਚਾਹੇ ਮੇਰੀ ਕੋਠੀ ਆਓ, ਚਾਹੇ ਮੇਰੇ ਮੰਤਰੀ ਦੇ ਘਰ ਆਓ। ਇੱਕ ਪਾਸੇ ਤਾਂ ਉਹਨਾਂ ਦਾ ਇਹ ਬਿਆਨ ਹੈ, ਦੂਸਰੇ ਪਾਸੇ ਪਹਿਲਾਂ ਅਸੀਂ ਸੱਤ ਚਾਰ ਦੋ ਹਜ਼ਾਰ ਬਾਈ ਤੋਂ ਉਹਨਾਂ ਨੂੰ ਮੰਗ ਪੱਤਰ ਦੇਣੇ ਸ਼ੁਰੂ ਕੀਤੇ। ਤਕਰੀਬਨ ਅਸੀਂ ਹੁਣ ਤੱਕ ਇੱਕ ਹਜ਼ਾਰ ਦੇ ਕਰੀਬ ਮੰਗ ਪੱਤਰ ਦਿੱਤਾ ਕਿ ਮੁੱਖ ਮੰਤਰੀ ਸਾਹਿਬ, ਅਸੀਂ ਪੰਜਾਬ ਦੇ ਨਾਗਰਿਕ ਹੈ, ਤੁਹਾਡੇ ਮਹਿਕਮੇ ਦੇ ਮੁਲਾਜ਼ਮ ਹੈ, ਤੁਸੀਂ ਸਾਡੇ ਨਾਲ ਲੋਕ ਸਭਾ ਮੈਂਬਰ ਹੁੰਦਿਆਂ ਵਾਅਦਾ ਕੀਤਾ ਅਤੇ ਉਦੋਂ ਸਾਨੂੰ ਪੱਕਾ ਕਰਨ ਦਾ ਪਹਿਲੀ ਵਿਧਾਨ ਸਭਾ ਦੇ ਵਿੱਚ ਤੁਸੀਂ ਆਪ ਗੱਲ ਕਹੀ ਹੈ ਵੀ ਆਊਟਸੋਰਸ ਇਨਵੈਸਟਮੈਂਟ ਮੁਲਾਜ਼ਮਾਂ ਦੀ ਲੁੱਟ ਹੋ ਰਹੀ ਹੈ ਵੱਡੇ ਪੱਧਰ 'ਤੇ, ਕਿ ਪਿਛਲੀਆਂ ਸਰਕਾਰਾਂ ਨੇ ਠੇਕੇਦਾਰਾਂ ਇਹ ਲੁੱਟ ਕਰ ਰਹੇ ਹੈ। ਪਰ ਇੱਕ ਹਜ਼ਾਰ ਮੰਗ ਪੱਤਰ ਦੇਣ ਤੋਂ ਬਾਅਦ, ਉਹ ਤੋਂ ਬਾਅਦ ਧੂਰੀ ਨੈਸ਼ਨਲ ਹਾਈਵੇ ਜਾਮ ਕਰਦੇ ਆ, ਫਿਰ ਸੰਗਰੂਰ ਨੈਸ਼ਨਲ ਹਾਈਵੇ ਜਾਮ ਕਰਦੇ ਆ, ਫਿਰ ਇਹਨਾਂ ਦੇ ਅਧਿਕਾਰੀ ਆ ਜਾਂਦੇ ਆ ਉੱਥੇ ਵੀ ਤੁਸੀਂ ਸਾਡੇ ਨਾਲ ਜਿਹੜੀਆਂ ਮੀਟਿੰਗਾਂ ਫਿਕਸ ਕਰਾਉਂਦੇ, ਮੁੱਖ ਮੰਤਰੀ ਸਾਹਿਬ ਤੁਸੀਂ ਆ ਕੇ ਮਿਲੋ। ਜਦੋਂ ਮਿਲਣ ਜਾਂਦੇ ਆ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਸਾਹਿਬ ਬਿਜ਼ੀ ਹੈ। ਅਸੀਂ ਉੱਥੇ ਇਹ ਵੀ ਗੱਲ ਮੰਨ ਲਈ ਉਹਨਾਂ ਦੀ ਕਿ ਸਾਹਿਬ ਬਿਜ਼ੀ ਹੋ ਸਕਦੇ ਆ, ਕਿਉਂਕਿ ਹੈੱਡ ਆਫ the state ਹੈ, ਬਿਜ਼ੀ ਹੋ ਸਕਦੇ ਆ।
ਮੈਂ ਉਹੀ ਗੱਲ ਤੇ ਤੁਹਾਡੀ ਆ ਗਿਆ, ਇੱਕ ਹਜ਼ਾਰ ਮੰਗ ਪੱਤਰ ਦੇਤਾ, ਇੱਕ ਹਜ਼ਾਰ ਮੰਗ ਪੱਤਰ ਦੇਣ ਤੋਂ ਬਾਅਦ ਵੀ ਹਲੇ ਤੱਕ ਮੰਤ- ਮੁੱਖ ਮੰਤਰੀ ਸਾਹਿਬ ਮਿਲੇ ਨਹੀਂ, ਉਹ ਤਾਂ ਕਹਿੰਦੇ ਦਰਵਾਜ਼ੇ ਖੁੱਲ੍ਹੇ ਆ।
ਬਿਲਕੁਲ। ਸਰ, ਮੇਰੀ ਗੱਲ ਪੂਰੀ ਹੋ ਲੈਣ ਦਿਓ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਲੰਬਾ ਇਹ ਇੱਕ ਵਰਤਾਂਤ ਵਾਪਰ ਰਿਹਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਾਸਤੇ ਵਰਤਾਰਿਆ ਜਾ ਰਿਹਾ ਹੈ। ਉਹ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਜਦੋਂ ਨੈਸ਼ਨਲ ਹਾਈਵੇ ਜਾਮ ਕਰਨ ਤੋਂ ਬਾਅਦ ਫਿਰ ਜਾਂਦੇ ਆ ਚੰਡੀਗੜ੍ਹ ਮਿਲਣ ਵਾਸਤੇ, ਉਹ ਕਹਿੰਦੇ ਕਿ ਸਾਹਿਬ ਬਿਜ਼ੀ ਆ। ਅਸੀਂ ਇਹ ਵੀ ਗੱਲ ਮੰਨ ਲਈ ਅਫਸਰਾਂ ਦੀ ਉੱਥੇ ਕਿ ਸਾਹਿਬ ਬਿਜ਼ੀ ਹੋ ਸਕਦੇ, ਕਿਉਂਕਿ ਹੈੱਡ ਆਫ the state ਹੈ, ਮੁੱਖ ਮੰਤਰੀ ਦਾ ਵੱਡਾ ਇੱਕ ਕਾਰਜ ਖੇਤਰ ਹੁੰਦਾ। ਪਰ ਉਹਨਾਂ ਦੇ ਇੱਕ ਇਹ ਨਿਯਮ ਬਣਦਾ ਹੈ ਕਿ ਜਦੋਂ ਕੋਈ ਬੰਦਾ ਬੁਲਾਇਆ ਤੁਸੀਂ ਮੀਟਿੰਗ ਵਾਸਤੇ, ਪਹਿਲੀ ਗੱਲ ਤਾਂ ਇਹ ਬਣਦੀ ਕਿ ਉੱਥੇ ਬਿਜ਼ੀ ਹੋਣ ਦਾ ਕਾਰਨ ਨਹੀਂ ਦਿੱਤਾ ਜਾ। ਤੁਸੀਂ ਪੰਦਰਾਂ ਵੀਹ ਦਿਨ ਕਿਸੇ ਨਾਲ ਟਾਈਮ ਪਹਿਲਾਂ ਫਿਕਸ ਕਰ ਲਿਆ ਮਿਲਣ ਦਾ, ਫਿਰ ਇਹ ਦੱਸਣਾ ਵੀ ਮੁੱਖ ਮੰਤਰੀ ਸਾਹਿਬ ਬਿਜ਼ੀ ਹੈ, ਫਿਰ ਵੀ ਅਸੀਂ ਮੰਨ ਲਿਆ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਅਗਲਾ ਕੋਈ ਸਮਾਂ ਦੇ ਦਿਓ ਮਿਲਣ ਵਾਸਤੇ, ਪਰ ਸਾਨੂੰ ਅਗਲਾ ਸਮਾਂ ਨਾ ਦੇਣ ਤੇ ਬਾਅਦ ਫਿਰ ਕਹਿ ਦਿੱਤਾ ਜਾਂਦਾ ਜਾਂਦਾ ਕਿ ਤੁਹਾਨੂੰ ਫਿਰ ਬੁਲਾਵਾਂਗੇ। ਨਹੀਂ ਬੁਲਾਇਆ ਜਾਂਦਾ, ਅਸੀਂ ਫਿਰ ਧਰਨਾ ਮੁਜ਼ਾਹਰਾ ਕਰਦੇ ਹਾਂ, ਫਿਰ ਸਾਨੂੰ ਫਿਰ ਧਰਨੇ ਮੁਜ਼ਾਹਰੇ ਮੀਟਿੰਗ ਮਿਲਦੀ ਹੈ। ਮਤਲਬ ਇੱਕ ਵਾਰ ਨਹੀਂ ਹੋਇਆ ਸਰ ਇਹ।
ਇਹ ਲਗਭਗ ਅਠਾਰਾਂ ਵਾਰ ਹੋਇਆ। ਅਸੀਂ ਅਠਾਰਾਂ ਵਾਰ ਦੇ ਘਟਨਾਕ੍ਰਮ ਤੋਂ ਬਾਅਦ ਅਸੀਂ ਕਿਹਾ ਵੀ ਅਸੀਂ ਹੁਣ ਲਾਡੋਵਾਲ ਟੋਲ ਪਲਾਜ਼ਾ ਬੰਦ ਕਰਾਂਗੇ। ਅਸੀਂ ਉਸ ਟੋਲ ਪਲਾਜ਼ੇ ਨੂੰ ਬੰਦ ਕਰਨ ਦਾ ਲਗਭਗ ਡੇਢ ਮਹੀਨੇ ਦਾ ਸਮਾਂ ਦਿੱਤਾ ਇਹਨਾਂ ਨੂੰ ਵੀ ਅਸੀਂ ਡੇਢ ਮਹੀਨਾ ਹੋ ਗਿਆ, ਅਸੀਂ ਜਿਹੜਾ ਟੋਲ ਪਲਾਜ਼ਾ ਬੰਦ ਕਰਨਾ। ਮੁੱਖ ਮੰਤਰੀ ਨੇ ਫਿਰ ਉੱਥੇ ਗੱਲ ਕਹਿ ਦਿੱਤੀ ਕਿ ਇਹ ਗਲਤ ਬੰਦ ਕਰ ਰਹੇ ਹੈ। ਅਸੀਂ ਲੋਕਾਂ ਦੇ ਵਿੱਚ ਗੱਲ ਲੈ ਕੇ ਗਏ, ਲੋਕਾਂ ਨੇ ਸਾਡੀ ਗੱਲ ਨੂੰ ਪ੍ਰਵਾਨ ਕੀਤਾ ਵੀ ਇਹ ਯਾਰ ਮੰਗ ਇਹਦੀ ਬਿਲਕੁਲ ਹੱਕੀ ਤੇ ਜਾਇਜ਼ ਹੈ। ਲੋਕਾਂ ਨੇ ਸਾਡਾ ਸਮਰਥਨ ਕੀਤਾ। ਅਸੀਂ ਲਾਡੋਵਾਲ ਟੋਲ ਪਲਾਜ਼ਾ ਬੰਦ ਕੀਤਾ। ਉੱਥੇ ਲੋਕਾਂ ਦੀ ਇੱਕ ਵੱਡੀ ਪਰੇਸ਼ਾਨੀ ਆ ਗਈ, ਕਿਉਂਕਿ ਲੋਕ ਪਰੇਸ਼ਾਨ ਹੁੰਦੇ ਆ, ਆਟੋਮੈਟਿਕ ਗੱਲ ਹੈ। ਜਦੋਂ ਨੈਸ਼ਨਲ ਹਾਈਵੇ ਜਾਮ ਹੁੰਦਾ, ਕਿਸੇ ਨੇ ਏਅਰਪੋਰਟ ਜਾਣਾ ਹੁੰਦਾ ਹੈ, ਕੋਈ ਬਜ਼ੁਰਗ ਫਸ ਜਾਂਦਾ ਐਂਬੂਲੈਂਸ ਦੇ ਵਿੱਚ, ਕੋਈ ਮਤਲਬ ਆਪਣੇ ਬੱਚੇ ਪੇਪਰ ਦੇਣ ਜਾਂਦੇ ਆ। ਸਾਨੂੰ ਲੋਕਾਂ ਨੇ ਮੁਸੀਬਤ ਦੱਸੀ ਕਿ ਸਾਡੀ ਮੁਸੀਬਤ ਆ। ਅਸੀਂ ਅਧਿਕਾਰੀਆਂ 'ਤੇ ਫੇਰ ਭਰੋਸਾ ਕਰ ਲਿਆ ਵੀ ਚਲੋ ਠੀਕ ਹੈ, ਅਸੀਂ ਫੇਰ ਆ ਗਏ। ਉੱਥੇ ਬਕਾਇਦਾ ਤੌਰ 'ਤੇ ਏ ਡੀ ਸੀ ਨੇ, ਐਸ ਪੀ ਸਾਹਿਬ ਮੈਡਮ ਨੇ ਉੱਥੇ ਇੱਕ ਪੈਨਲ ਬਣਾਇਆ ਵੀ ਤੁਹਾਡੀ ਇਹ ਮੀਟਿੰਗ ਫਿਕਸ ਕਰਾਉਣਗੇ ਵੀਹ ਦਸੰਬਰ ਨੂੰ, ਮੁੱਖ ਮੰਤਰੀ ਸਾਹਿਬ ਲਾਜ਼ਮੀ ਤੁਹਾਡੇ ਨਾਲ ਮਿਲਣਗੇ। ਇੱਕ ਹਜ਼ਾਰ ਮੰਗ ਪੱਤਰ, ਧਰਨੇ ਮੁਜ਼ਾਹਰੇ, ਤਿੰਨ ਵੱਡੇ ਨੈਸ਼ਨਲ ਹਾਈਵੇ ਜਾਮ, ਉਹਦੇ ਬਾਅਦ ਉੱਨੀ ਮੀਟਿੰਗਾਂ ਮੁੱਖ ਮੰਤਰੀ ਸਾਹਿਬ ਵੱਲੋਂ ਮਤਲਬ ਰੱਦ ਕੀਤੀ ਜਾਂਦੀਆਂ। ਹੁਣ ਅਸੀਂ ਅੱਗੇ ਨੂੰ ਅੱਗੇ ਨੂੰ ਕਿੱਦਾਂ ਭਰੋਸਾ ਕਰ ਲਈਏ ਕਿ ਮੁੱਖ ਮੰਤਰੀ ਸਾਹਿਬ ਬਿਨਾਂ ਧਰਨੇ ਮੁਜ਼ਾਹਰਿਆਂ ਤੋਂ ਫਿਰ ਸਾਨੂੰ ਮਿਲਣਗੇ, ਜਦੋਂ ਧਰਨੇ ਮੁਜ਼ਾਹਰਿਆਂ ਤੋਂ ਬਾਅਦ ਨਹੀਂ ਮਿਲ ਰਹੇ ਹੋ?
ਲੱਗਦਾ ਨਹੀਂ ਫਿਰ ਕਪਲ ਜੀ, ਜੇ ਆਪਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੀਏ, ਫਿਰ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦੇ ਅੱਗੇ ਜਾ ਕੇ ਬਹਿ ਜਾਈਏ ਫਿਰ, ਜਾਂ ਫਿਰ ਉਹਨਾਂ ਦੇ ਚੰਡੀਗੜ੍ਹ ਦਫ਼ਤਰ ਦੇ ਅੱਗੇ ਜਾ ਕੇ ਬਹਿ ਜਾਈਏ?
ਸਰ ਦੇਖਿਓ, ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਸਾਡਾ ਬਿਲਕੁਲ ਵੀ ਇਰਾਦਾ ਨਹੀਂ। ਨਾ ਤਾਂ ਅਸੀਂ ਲੋਕਤੰਤਰ ਦੇ ਵਿੱਚ ਪ੍ਰਣਾਲੀ ਦੇ ਵਿੱਚ ਵਿਰੋਧ ਕਰਨ ਦੇ ਵੱਖ ਵੱਖਰੇ ਤਰੀਕੇ ਹੁੰਦੇ। ਪਹਿਲਾਂ ਸ਼ਾਂਤਮਈ ਪੁਰਅਮਨ ਤਰੀਕੇ ਨਾਲ ਅਸੀਂ ਮੰਗ ਪੱਤਰ ਦਿੰਦੇ ਆ, ਫਿਰ ਧਰਨੇ ਮੁਜ਼ਾਹਰੇ ਕਰਦੇ ਆ, ਫਿਰ ਰੋਡ ਜਾਮ ਕਰਦੇ ਆ। ਜਦੋਂ ਅਸੀਂ ਉੱਥੇ ਤੁਸੀਂ ਜਿੱਦਾਂ ਜਿਵੇਂ ਕਹਿ ਰਹੇ ਕਿ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਉਹਦੀ ਕੋਠੀ ਮੂਹਰੇ, ਸਾਨੂੰ ਉੱਥੇ ਪੁਲਿਸ ਜਿੱਦਾਂ ਪੰਛੀਆਂ ਨੂੰ ਉਡਾਉਂਦੇ, ਇੱਥੇ ਉੱਦਾਂ ਇੱਥੇ ਬ ਉਹਨਾਂ ਕੋਲ ਬਲ ਪ੍ਰਯੋਗ ਕਰਕੇ ਸਾਨੂੰ ਉਠਾ ਦਿੱਤਾ ਜਾਂਦਾ। ਅਸੀਂ ਤਾਂ ਰੋਡਾਂ ਦੇ ਉੱਪਰ ਜਾਂਦੇ ਆ, ਲੋਕਾਂ ਨੂੰ ਗੱਲ ਜਚਾਉਂਦੇ ਆ ਵੀ ਸਾਡੀ ਗੱਲ ਇਹ ਬਿਲਕੁਲ ਠੀਕ ਹੈ। ਔਰ ਇਹ ਲੜਾਈ ਸਾਡੀ ਨਹੀਂ ਹੈ ਸਰ। ਜਿੱਦਾਂ ਤੁਸੀਂ ਗੱਲ ਕੀਤੀ ਸਟਾਰਟਿੰਗ ਦੇ ਵਿੱਚ ਕਿ ਬੀਬੀ ਅਨਮੋਲ ਗਗਨ ਮਾਨ ਕਹਿੰਦੇ ਆ ਕਿ ਮੈਂ ਪੰਜ ਮਿੰਟ ਦੇ ਵਿੱਚ ਐਮ ਐਸ ਪੀ ਦੇ ਦੇ ਦੂੰਗੀ। ਉਦੋਂ ਇਹ ਸਿਸਟਮ ਤੋਂ ਬਾਹਰ ਥੇ। ਜਦੋਂ ਸਿਸਟਮ ਦੇ ਵਿੱਚ ਆ ਕੇ ਪਤਾ ਲੱਗਿਆ ਵੀ ਇਹ ਨਹੀਂ ਹੋ ਸਕਦਾ ਸਾਡੇ ਕੋਲੋਂ, ਕਿਉਂਕਿ ਸਰਕਾਰਾਂ ਕਰਨ ਦੇ ਸਮਰੱਥ ਹੈ ਪਰ ਕਰਨ ਦੀ ਨੀਅਤ ਨਹੀਂ ਹੈ, ਕਿਉਂਕਿ ਪਿੱਛੇ ਕਾਰਪੋਰੇਟਰਾਂ ਦਾ ਦਬਾਅ ਐਡਾ ਹੈ। ਕਿਸਾਨਾਂ ਦੀ ਮੰਗ ਸੀ। ਅੱਜ ਕਿਸਾਨ ਪੁੱਛਦੇ ਆ ਕਿ ਤੁਸੀਂ ਤਾਂ ਐਮ ਐਸ ਪੀ ਦਿਓ, ਤੁਹਾਡਾ ਵਾਅਦਾ ਹੈ। ਇਸੇ ਤਰੀਕੇ ਨਾਲ ਸਾਡੇ ਨਾਲ ਵਾਅਦਾ ਕੀਤਾ ਬਕਾਇਦਾ। ਇਹਨਾਂ ਦੇ ਜਿਹੜੇ ਕੈਂਡੀਡੇਟ ਹੈ, ਲਗਭਗ ਅੱਧੇ ਕੈਂਡੀਡੇਟ ਸਾਡੇ ਧਰਨੇ ਦੇ ਵਿੱਚ ਆਉਂਦੇ ਤੇ ਫਿਰ ਹੁਣ ਕਹਿੰਦੇ ਕਿ ਜਿਹੜੇ ਜਿਹੜੇ ਧਰਨਾਕਾਰੀ ਅਸੀਂ ਉਹਨੂੰ ਤਾਂ ਮਿਲਦੇ ਹੀ ਹੈ ਨਹੀਂ ਹੈ। ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਦੇ ਸਰ, ਲੋਕਾਂ ਦੀ ਇਹ ਲੜਾਈ ਹੈ। ਜਿਵੇਂ ਕਿਸਾਨ ਕਿਸਾਨ ਲੜਾਈ ਲੜ ਰਹੇ ਹਨ ਖੇਤੀ ਸੈਕਟਰ ਦੇ ਵਿੱਚ ਪ੍ਰਾਈਵੇਟੇਸ਼ਨ ਦੇ ਖਿਲਾਫ, ਅਸੀਂ ਲੜਾਈ ਲੜ ਰਹੇ ਹੈ ਸਰਕਾਰੀ ਵਿਭਾਗਾਂ ਦੇ ਵਿੱਚ ਪ੍ਰਾਈਵੇਟੇਸ਼ਨ ਦੇ ਖਿਲਾਫ। ਕਿਉਂਕਿ ਜਿਹੜੇ ਜਿਵੇਂ ਜਿਵੇਂ ਤੁਹਾਨੂੰ ਪਤਾ ਵੀ ਜਿਹੜੇ ਸਰਕਾਰੀ ਵਿਭਾਗ ਹੈ, ਆਜ਼ਾਦੀ ਤੋਂ ਬਾਅਦ ਸੇਵਾ ਦੇ ਨਾਂ ਥੱਲੇ ਇਹਦੀ ਸਥਾਪਨਾ ਹੋਈ, ਚਾਹੇ ਉਹ ਜਲ ਸਪਲਾਈ ਵਿਭਾਗ ਹੈ, ਟਰਾਂਸਪੋਰਟੇਸ਼ਨ ਹੈ, ਬਿਜਲੀ ਦਾ ਖੇਤਰ ਹੈ, ਮਤਲਬ ਵਨ ਟੂ ਆਲ ਜਿੰਨੇ ਵੀ ਸਰਕਾਰੀ ਵਿਭਾਗ ਹੈਗੇ, ਇਹ ਲੋਕਾਂ ਨੂੰ ਤਿਲ ਫੁੱਲ ਸਹੂਲਤਾਂ ਦੇਣ ਵਾਸਤੇ, ਸਸਤੀਆਂ ਸਹੂਲਤਾਂ ਦੇਣ ਵਾਸਤੇ। ਫੋਰ ਐਗਜ਼ਾਮਪਲ, ਜਿਵੇਂ ਕਿ ਸਰਕਾਰੀ ਹੋਸਪਿਟਲ ਦੇ ਡਾਕਟਰ ਬੈਠਾ ਹੈ, ਉਹ ਅੱਜ ਸਰਕਾਰੀ ਖੇਤਰ ਦੇ ਅਧੀਨ ਚੱਲ ਰਿਹਾ, ਤਾਂ ਦਸ ਰੁਪਏ ਦੀ ਪਰਚੀ ਲੈ ਕੇ ਇੱਕ ਗਰੀਬ ਤੋਂ ਗਰੀਬ ਬੰਦਾ ਵੀ ਉੱਥੇ ਆਪਣਾ ਇਲਾਜ ਕਰਵਾ ਸਕਦਾ। ਪਰ ਜੇ ਤੁਸੀਂ ਪ੍ਰਾਈਵੇਟ ਖੇਤਰ ਦੇ ਵਿੱਚ ਜਾਂਦੇ ਹੋ, ਤੁਹਾਨੂੰ ਪਤਾ ਵੀ ਸਾਡੇ ਆਲੇ ਦੁਆਲੇ ਖੇਤਰ ਦੇ ਵਿੱਚ ਨਿੱਜੀ ਹੋਸਪਿਟਲ ਹੈ, ਪੰਜ ਪੰਜ ਸੌ ਤੱਕ ਪਰਚੀਆਂ ਹੈ। ਈਵਨ ਕਿ ਜੇਕਰ ਚੰਡੀਗੜ੍ਹ ਵਰਗੇ ਵਰਗੇ ਖੇਤਰ 'ਚ ਤਿੰਨ ਤਿੰਨ ਹਜ਼ਾਰ, ਪੰਜ ਪੰਜ ਹਜ਼ਾਰ ਹਜ਼ਾਰ ਦੀਆਂ ਪਰਚੀਆਂ। ਆਪਾਂ ਇੱਥੇ ਇੱਕ ਸਾਡੀ ਮਨ ਨੂੰ ਤਸੱਲੀ ਹੋ ਜਾਂਦੀ ਕਿ ਅਸੀਂ M B B S doctor ਨੂੰ ਚੈੱਕ ਕਰਾਇਆ ਹੈ। ਮਤਲਬ ਇਹ ਇਸੇ ਤਰੀਕੇ ਨਾਲ ਸਾਨੂੰ ਪਾਣੀ ਪੰਜਾਹ ਰੁਪਏ ਦੇ ਦੇ ਹਿਸਾਬ ਨਾਲ ਮਿਲ ਰਿਹਾ ਮਹੀਨੇ ਦੇ ਆਪਾਂ ਬਿੱਲ ਦੇ। ਜੇ ਕੱਲ੍ਹ ਨੂੰ ਸਰਕਾਰੀ ਕੰਪਨੀ ਆ ਗਈ, ਅੱਜ ਵੀਹ ਰੁਪਏ ਦੀ ਬੋਤਲ, ਹੋ ਸਕਦਾ ਪੰਜਾਹ ਦੀ ਵੇਚਣ, ਹੋ ਸਕਦਾ ਹਜ਼ਾਰ ਦੀ ਵੇਚਣ। ਇਸ ਤਰੀਕੇ ਨਾਲ ਇਹ ਲੋਕਾਂ ਦੀ ਵੀ ਲੜਾਈ ਹੈ। ਉਹ ਤੋਂ ਬਾਅਦ ਸਰ, ਭਾਰਤ ਦੇ ਵਿੱਚ ਹਰ ਬੱਚ ਹਰ ਬੰਦਾ ਜਿਹੜਾ ਆਪਣੇ ਬੱਚੇ ਨੂੰ ਐਜੂਕੇਸ਼ਨ ਦਿੰਦਾ, ਗੁੱਡ ਐਜੂਕੇਸ਼ਨ ਦਿੰਦਾ ਹੈ। ਔਰ ਈਵਨ ਕਿ ਕਈ ਲੋਕ ਤਾਂ ਮੈਂ ਮੇਰੇ ਹੀ ਦੇਖਣ ਦੇ ਵਿੱਚ ਹੈ ਕਿ ਲੋਕ ਜ਼ਮੀਨਾਂ ਵੇਚ ਕੇ ਵੀ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਆ ਕਿ ਸਾਡਾ ਬੱਚਾ ਕੱਲ੍ਹ ਨੂੰ ਸਰਕਾਰੀ ਵਿਭਾਗ ਦੇ ਵਿੱਚ ਨੌਕਰੀ ਪ੍ਰਾਪਤ ਕਰੂਗਾ। ਜਿਹੜੇ ਹਾਇਰ ਐਜੂਕੇਸ਼ਨ ਬੱਚੇ ਪ੍ਰਾਪਤ ਕਰ ਲੈਂਦੇ ਆ, ਉਹ ਏ ਕਲਾਸ ਜਾਂ ਬੀ ਕਲਾਸ ਦੇ ਵਿੱਚ ਆਫਿਸਰ ਰੈਂਕ ਜਾਂਦੇ ਆ। ਜਿਹੜੇ ਡੀ ਕਲਾਸ ਦੇ ਵਿੱਚ ਜਾਂਦੇ ਆ, ਉਹ ਸਾਡੇ ਵਰਗੇ ਗਰੀਬ ਤਬਕੇ ਦੇ ਬੱਚੇ ਜਾਂਦੇ ਆ। ਪਰ ਜਦੋਂ ਇਹ ਲੋਕਾਂ ਦੇ ਵਿੱਚ ਅਸੀਂ ਗੱਲ ਜਚਾਈ ਵੀ ਜੇਕਰ ਸਰਕਾਰੀ ਵਿਭਾਗ ਰਹੋਗੇ, ਜਿਹਦੀ ਅਸੀਂ ਲੜਾਈ ਲੜ ਰਹੇ ਹਾਂ, ਤਾਂ ਹੀ ਤੁਸੀਂ ਆਪਣੇ ਬੱਚਿਆਂ ਨੂੰ ਜਿਹੜੀ ਨੌਕਰੀ ਦਿਵਾਓਗੇ। ਜਿਵੇਂ ਕਿ ਬਜ਼ੁਰਗ ਕਹਿੰਦੇ ਕਿ ਜੇ ਸਰ ਜ਼ਮੀਨ ਰਹੀ ਤਾਂ ਪੈਰ ਟਿਕਾਵਾਂਗੇ, ਜੇ ਸਰਕਾਰੀ ਵਿਭਾਗ ਰਹੇ ਤਾਂ ਹੀ ਬੱਚਿਆਂ ਨੂੰ ਨੌਕਰੀ ਲਵਾਵਾਂਗੇ। ਬੱਚਿਆਂ ਨੂੰ ਨੌਕਰੀ ਕਿੱਥੋਂ ਮਿਲਣੀ ਜੇ ਸਰਕਾਰੀ ਵਿਭਾਗ ਹੀ ਨਾ ਰਹੇ? ਅੱਜ ਸਰਕਾਰ ਕੋਲ ਕੰਟਰੋਲ ਹੈ ਤਾਂ ਸਰਕਾਰੀ ਵਿਭਾਗ ਚੱਲ ਰਹੇ ਹੈ। ਅੱਜ ਤੁਸੀਂ ਦੇਖ ਰਹੇ ਹੋਣੇ ਕਿ ਰੋਡਵੇਜ਼ ਦਾ ਬੇੜਾ ਗਰਕ ਹੋ ਗਿਆ, ਜਲ ਸਪਲਾਈ ਵਿਭਾਗ ਸਕੀਮਾਂ ਨੂੰ ਦੇ ਰਹੇ ਹੈ, ਥਰਮਲ ਪਲਾਂਟ ਬਠਿੰਡੇ ਵਾਲਾ ਤੁਹਾਡਾ ਵਿਕ ਗਿਆ ਜੀ, ਘਨੌਲੀ ਥਰਮਲ ਪਲਾਂਟ ਦੇ ਵਿੱਚ ਹਜ਼ਾਰਾਂ ਕੰਪਨੀਆਂ, ਸਾਡੇ ਕੋਲ ਨੱਕੀਆਂ ਪਾਵਰ ਹਾਊਸ ਦੇ ਵਿੱਚ ਪੈਸਕੋ ਨੇ ਠੇਕਾ ਲਿਆ ਹੋਇਆ ਹੈ, ਗੰਗੂਵਾਲ ਪਾਵਰ ਹਾਊਸ ਦੇ ਵਿੱਚ ਪੈਸਕੋ ਕੰਪਨੀ ਨੇ ਠੇਕਾ ਲਿਆ ਹੋਇਆ। ਭਾਖੜਾ ਇੱਕ ਜਿਹੜਾ ਸੈਂਸਿਟਿਵ ਪ੍ਰੋਜੈਕਟ ਹੈ, ਜਿਹਨੂੰ ਅੰਗਰੇਜ਼ ਵੀ ਕਹਿ ਗਏ ਸਰਕਾਰੀ ਕੰਟਰੋਲ ਤੋਂ ਬਾਹਰ ਨਹੀਂ ਚੱਲਣਾ ਚਾਹੀਦਾ, ਉਹ ਤਾਂ ਹਿਟਾਚੀ, ਪੈਸਕੋ, ਉਹ ਤੋਂ ਇਲਾਵਾ ਹੋਰ ਤਿੰਨ ਚਾਰ ਕੰਪਨੀਆਂ 'ਚ ਕੰਮ ਕਰ ਰਹੀਆਂ। ਮਤਲਬ ਇੱਕ ਸੁਰੱਖਿਆ ਨਾਲ ਵੀ ਖਤਰਾ, ਜਿਹੜਾ ਨਿੱਜੀਕਰਨ ਦਾ ਜਿਹੜਾ ਜਿਹੜਾ ਖੇਤਰ ਹੈ ਉਹ ਸੁਰੱਖਿਆ ਨਾਲ ਵੀ ਖਤਰਾ ਹੈ। ਇਸ ਕਰਕੇ ਜਿਹੜਾ ਇਹ ਸਾਨੂੰ ਸੋਚਣ ਦੀ ਗੱਲ ਹੈ, ਵਿਚਾਰਨ ਦੀ।
ਲੱਗਦਾ ਲੱਗਦਾ ਫਿਰ ਧਰਨੇ ਦੇ ਕੇ ਹੱਲ ਹੋ ਸਕਦਾ? ਸਰਕਾਰ ਤਾਂ ਕਹਿੰਦੀ ਸੀ ਧਰਨੇ ਦੇਣ ਦੀ ਲੋੜ ਨਹੀਂ ਪੈਣੀ ਕਿਸੇ ਨੂੰ ਜਦੋਂ ਸਰਕਾਰ ਆ ਜਾਣੀ। ਅੱਜ ਭਾਵੇਂ ਸਿੱਖਿਆ ਮੰਤਰੀ ਦੇ ਪਿੰਡ ਦੀ ਗੱਲ ਕਰ ਲਈਏ, ਗੰਭੀਰਪੁਰ ਵਿਖੇ ਪਿਛਲੇ ਲਗਭਗ ਤਿੰਨ ਚਾਰ ਮਹੀਨੇ ਤੋਂ ਜਿਹੜੇ ਆ ਪ੍ਰੋਫੈਸਰ ਧਰਨੇ ਤੇ ਬੈਠੇ ਆ, ਈ ਟੀ ਟੀ ਅਧਿਆਪਕ ਧਰਨੇ ਤੇ ਬੈਠੇ ਆ। ਇਸ ਤੋਂ ਇਲਾਵਾ ਜੇ ਆਪਾਂ ਕੀਰਤਪੁਰ ਸਾਹਿਬ ਦੀ ਗੱਲ ਕਰੀਏ, ਸੁਸਾਇਟੀ ਵਾਲੇ, ਟਰੱਕ ਸੁਸਾਇਟੀ ਵਾਲੇ ਧਰਨੇ ਤੇ ਬੈਠੇ ਆ, ਤੁਸੀਂ ਧਰਨੇ ਤੇ ਬੈਠੇ ਹੋ। ਫਿਰ ਲੱਗਦਾ ਨਹੀਂ ਹੈ ਕਿ ਜਿਹੜਾ ਮਾਹੌਲ ਤਾਂ ਪਿਛਲੀਆਂ ਸਰਕਾਰਾਂ ਵਾਲਾ ਹੀ ਚੱਲ ਰਿਹਾ?
ਸਰ ਦੇਖੋ, ਮਾਹੌਲ ਪਿਛਲੀਆਂ ਸਰਕਾਰਾਂ ਤੋਂ ਵੀ ਵਧਵੇਂ ਰੂਪ 'ਚ ਲਾਗੂ ਹੋ ਗਿਆ, ਕਿਉਂਕਿ ਜਿਹੜੀ ਨਿੱਜੀਕਰਨ ਦੀਆਂ ਨੀਤੀਆਂ ਹੈ, ਇਹਨਾਂ ਦਾ ਵਾਅਦਾ ਹੋਇਆ ਤੇ ਵੀ ਨਿੱਜੀਕਰਨ ਦੀ ਨੀਤੀ ਅਸੀਂ ਵਾਪਸ ਕਰੂੰਗੇ, ਕਿਉਂਕਿ ਜਿਹੜੇ ਧਰਨਾਕਾਰੀ ਲੋਕ ਹੈ ਉਹ ਇਨਕਲਾਬ ਦੇ ਨਾਅਰੇ ਦੇ ਥੱਲੇ ਲੜਦੇ, ਉਹਨਾਂ ਦਾ ਨਾਅਰਾ ਹੁੰਦਾ ਹੈ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਤੁਸੀਂ ਕਿਤੇ ਵੀ ਦੇਖ ਲਿਓ, ਪਿਛਲੇ ਦੋ ਸਾਲ ਦੇ ਵਿੱਚ ਸਰਕਾਰ ਨੇ ਜਾਂ ਸਰਕਾਰ ਦੇ ਨੁਮਾਇੰਦੇ ਨੇ ਕਿਤੇ ਇਨਕਲਾਬ ਜਿੰਦਾਬਾਦ ਤਾਂ ਜ਼ਰੂਰ ਕਿਹਾ, ਕਿਤੇ ਸਮਰਾ ਸਾਮਰਾਜਵਾਦ ਮੁਰਦਾਬਾਦ ਦਾ ਕਿਤੇ ਨਾਅਰਾ ਲਾਇਆ ਹੋਵੇ? ਨਾ ਹੀ ਲਾਇਆ, ਨਾ ਹੀ ਲਾ ਸਕਣਗੇ, ਕਿਉਂਕਿ ਸਾਮਰਾਜੀਆਂ ਦੀਆਂ ਨੀਤੀਆਂ ਲਾਗੂ ਹੋਈਆਂ ਵਾ। ਉੱਨੀ ਸੌ ਇਕਾਨਵੇਂ ਬਾਨਵੇਂ ਤੋਂ ਬਾਅਦ ਜਿਹੜੀ ਨੀਤੀਆਂ ਨਿੱਜੀਕਰਨ ਦੀਆਂ ਚੱਲ ਰਹੀਆਂ, ਉਹ ਹੁਣ ਵੀ ਲਾਗੂ ਹੈ। ਦਿੱਲੀ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਥੇ ਕਿ ਮੈਂ ਨਿੱਜੀਕਰਨ ਦੀਆਂ ਨੀਤੀਆਂ ਰੱਦ ਕਰੂੰਗਾ, ਪਰ ਅੱਜ ਆਊਟਸੋਰਸ ਮੁਲਾਜ਼ਮ ਉੱਥੇ ਵੀ ਧੱਕੇ ਖਾ ਰਹੇ ਹੈ, ਹੜਤਾਲ 'ਪਰ ਬੈਠੇ। ਪਿਛਲੇ ਦਿਨੀ ਸੀਵਰੇਜ ਸਫਾਈ ਕਰਮਚਾਰੀ ਨੇ ਹੜਤਾਲ ਲਗਭਗ ਦੋ ਤਿੰਨ ਮਹੀਨੇ ਰੱਖੀ ਹੈ, ਤਨਖਾਹ ਤੱਕ ਨਹੀਂ ਮਿਲਦੀ। ਤੁਹਾਡੇ ਕੀਰਤਪੁਰ ਸਾਹਿਬ ਇੱਥੇ ਅਸੀਂ ਐਜੀਟੇਸ਼ਨ ਕੀਤਾ ਪਿਛਲੇ ਸਾਲ, ਤਾਂ ਛੇ ਮਹੀਨੇ ਤਨਖਾਹ ਦਵਾ ਕੇ ਸੀਵਰ ਵਾਲੇ ਕਰਮਚਾਰੀਆਂ ਨੂੰ, ਜਿਹੜੇ ਕਿ ਸੀਵਰ ਦੇ ਕਰਮਚਾਰੀ ਇੱਕ ਰੀੜ੍ਹ ਦੀ ਹੱਡੀ ਹੈ ਸਮਾਜ ਦੇ ਵਿੱਚ, ਇੱਕ ਬਹੁਤ ਜਿਹੜਾ ਹੈ ਵਧੀਆ ਤਰੀਕੇ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਉਹਨਾਂ ਨੂੰ ਤਨਖਾਹ ਤੋਂ ਵਾਂਝਾ ਰੱਖਿਆ ਜਾ ਰਿਹਾ ਹੈ। ਇਸ ਤਰੀਕੇ ਨਾਲ ਜਿਹੜੀ ਨਿਗੁਣੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ, ਉਹ ਵੀ ਇੱਕ ਪਾਸੇ ਮਾਣਯੋਗ ਸੁਪਰੀਮ ਕੋਰਟ ਕਹਿ ਰਿਹਾ ਹੈ ਕਿ ਬਰਾਬਰ ਕੰਮ ਦੇ ਲਈ ਬਰਾਬਰ ਤਨਖਾਹ ਦਿਓ, ਉਹ ਫੈਸਲਾ ਲਾਗੂ ਨਹੀਂ ਕੀਤਾ ਜਾ ਰਿਹਾ ਕਿ ਪੱਕੇ ਮੁਲਾਜ਼ਮਾਂ ਦੇ ਬਰਾਬਰ ਤਨਖਾਹ ਦਿਓ, ਮਤਲਬ ਉਹ ਫੈਸਲਾ ਲਾਗੂ ਕੀਤਾ ਜਾ ਰਿਹਾ। ਫਿਰ ਕਿਵੇਂ ਲੱਗਦਾ ਵੀ ਆਪਾਂ ਬਿਨਾਂ ਧਰਨਾ ਦੇ ਸਾਨੂੰ ਸਾਡੇ ਕੋਲ ਲੋਕਤੰਤਰ ਦੇ ਵਿੱਚ ਇੱਕ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਸਾਨੂੰ ਅਧਿਕਾਰ ਦਿੱਤਾ ਸੰਵਿਧਾਨ ਦੇ ਅਨੁਛੇਦ ਉੱਨੀ ਦੇ ਵਿੱਚ ਸਾਡਾ ਅਧਿਕਾਰ ਹੈ ਵੀ ਅਸੀਂ ਸੰਗਠਨ ਬਣਾ ਕੇ ਸਰਕਾਰ ਦੀਆਂ ਜੇਕਰ ਕੋਈ ਨੀਤੀਆਂ ਗਲਤ ਲੱਗਦੀਆਂ ਸਾਨੂੰ, ਅਸੀਂ ਉਹਨਾਂ ਦਾ ਵਿਰੋਧ ਕਰ ਸਕਦੇ ਹਾਂ। ਉਹ ਵਿਅਕਤੀ ਵਿਸ਼ੇਸ਼ ਦਾ ਵਿਰੋਧ ਨਹੀਂ ਹੈ, ਉਹ ਇੱਕ ਨੀਤੀ ਦਾ ਵਿਰੋਧ ਹੈ। ਕਈ ਸਾਡੇ ਦੋਸਤ ਹੈ।
ਸਾਡੇ ਆਲਾ ਦੁਆਲਾ ਸਮਾਜ ਦੇ ਵਿੱਚ ਹੈ, ਔਰ ਉਹਨਾਂ ਨੂੰ ਲੱਗਦਾ ਹੋਣਾ ਵੀ ਇਹ ਕਿਸੇ ਵਿਅਕਤੀ ਦਾ ਵਿਰੋਧ ਕਰ ਰਿਹਾ। ਸਾਡਾ ਜੇਕਰ ਵਿਅਕਤੀ ਦਾ ਵਿਰੋਧ ਹੁੰਦਾ ਤਾਂ ਅੱਜ ਕੈਪਟਨ ਸਾਹਿਬ ਵੀ ਇੱਥੇ ਬੈਠੇ ਹੈ, ਅੱਜ ਚੰਨੀ ਸਾਹਿਬ ਵੀ ਇੱਥੇ ਬੈਠੇ ਹੈ, ਤਾਂ ਅਸੀਂ ਉਹਨਾਂ ਦੇ ਕੋਈ ਦਰਾਂ ਮੂਹਰੇ ਕਿਉਂ ਨਹੀਂ ਜਾਂਦੇ? ਕਿਉਂਕਿ ਸਾਡਾ ਵਿਰੋਧ ਕਿਸੇ ਵਿਅਕਤੀ ਵਿਸ਼ੇਸ਼ ਨਾਲ ਨਹੀਂ ਹੈ। ਅਸੀਂ ਸਮਾਜ ਦੇ ਵਿੱਚ ਲੋਕਾਂ ਨੂੰ, ਜਿਹੜੇ ਲੋਕ ਹੁਣ ਵੀ ਧਰਨਾਕਾਰੀਆਂ ਦਾ ਵਿਰੋਧ ਕਰਦੇ ਆ ਜਾਂ ਸਰਕਾਰ ਦੇ ਨੁਮਾਇੰਦੇ ਇਸ ਗੱਲ ਦਾ ਵਿਰੋਧ ਕਰਕੇ ਕਿ ਸਾਡਾ ਹੀ ਵਿਰੋਧ ਕਰ ਰਹੇ ਆ, ਕੱਲ੍ਹ ਨੂੰ ਤੁਸੀਂ ਕੱਲ੍ਹ ਨੂੰ ਤੁਹਾਡੇ ਤੋਂ ਬਾਅਦ ਇਸੇ ਕੁਰਸੀ 'ਤੇ ਕਿਸੇ ਹੋਰ ਨਾਲ ਆ ਕੇ ਬੈਠਣਾ, ਜੇਕਰ ਉਹ ਵੀ ਮੰਗਾਂ ਮਸਲੇ ਪ੍ਰਵਾਨ ਨਹੀਂ ਕਰਦੇ ਤਾਂ ਅਸੀਂ ਉਹਨਾਂ ਦਾ ਵਿਰੋਧ ਕਰਨ ਲੱਗ ਜਾਣਾ। ਅੱਜ ਅਸੀਂ ਚੰਨੀ ਦੇ ਦਰਾਂ ਦੇ ਮੂਹਰੇ ਨਹੀਂ ਜਾਂਦੇ ਕਿਉਂਕਿ ਉਹ ਇਸ ਟਾਈਮ ਕੁਰਸੀ 'ਤੇ ਨਹੀਂ ਹੈ। ਜਿਹੜਾ ਲੋਕਤੰਤਰ ਦੇ ਵਿੱਚ question will be put to the power, question ਜਿਹੜੇ ਸੱਤਾ ਨੂੰ ਹੁੰਦੇ, ਕੁਐਸਚਨ ਜਿਹੜੇ ਸ ਕੁਰਸੀ ਨੂੰ ਹੁੰਦੇ, ਕੁਐਸਚਨ ਜਿਹੜੇ ਸਰਕਾਰ ਨੂੰ ਹੁੰਦੇ ਆ, ਔਰ ਉਹਦਾ ਮੰਗਾਂ ਮਸਲੇ ਦਾ ਹੱਲ ਵੀ ਸਰਕਾਰ ਨੇ ਕਰਨਾ ਹੁੰਦਾ ਹੈ, ਉਹ ਲੋਕਾਂ ਨੇ ਉਹਨਾਂ ਨੂੰ ਤਾਕਤ ਦਿੱਤੀ ਹੁੰਦੀ ਹੈ।
ਹੁਣ ਜੇ ਜੇ ਜਿਵੇਂ ਤੁਹਾਡਾ ਸੰਘਰਸ਼ ਚੱਲ ਰਿਹਾ, ਅਗਲਾ ਐਕਸ਼ਨ ਕੀ ਹੈਗਾ ਤੁਹਾਡਾ ਜਿਹੜਾ ਹੈਗਾ?
ਸਰ ਦੇਖੋ, ਮੁੱਖ ਮੰਤਰੀ ਸਾਹਿਬ ਜਿਹੜੀ ਵੀਹ ਦਸੰਬਰ ਨੂੰ ਸਾਡੀ ਮੀਟਿੰਗ ਰੱਦ ਕਰ ਚੁੱਕੇ, ਅਸੀਂ ਪੁਰਅਮਨ ਤਰੀਕੇ ਦੇ ਨਾਲ ਫਿਰ ਲੋਕਾਂ ਦੇ ਵਿੱਚ ਜਾ ਰਹੇ ਹੈ, ਲੋਕਾਂ ਦੀ ਨਬਜ਼ ਟਟੋਲਣ ਦੀ ਕੋਸ਼ਿਸ਼ ਕਰ ਰਹੇ ਆ ਵੀ ਕਿ ਲੋਕ ਕਿੱਦਾਂ ਦਾ ਐਜੀਟੇਸ਼ਨ ਚਾਹੁੰਦੇ ਆ। ਅਸੀਂ ਕਿ ਐਦਾਂ ਲੀਡਰਸ਼ਿਪ ਜਿਹੜੀ ਹੈ ਸਾਡੀ ਸੂਬਾਈ ਲੀਡਰਸ਼ਿਪ ਹੈ, ਸਾਡੇ ਪ੍ਰਧਾਨ ਵਰਿੰਦਰ ਸਿੰਘ ਮੋਮੀ ਜੀ ਹੈ ਜਾਂ ਸਾਡੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜੀ, ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਲੋਕਾਂ ਤੋਂ ਸਲਾਹ ਲੈ ਕੇ ਐਜੀਟੇਸ਼ਨ ਉਸ ਤਰੀਕੇ ਨਾਲ ਕਰਦੇ ਆ, ਪਰ ਉਹ ਤੋਂ ਪਹਿਲਾਂ ਕਿ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਨਬਜ਼ ਟਟੋਲੀ ਜਾਵੇ ਕਿ ਸਰਕਾਰ ਦੇ ਪ੍ਰਤੀ ਕਿੰਨਾ ਰੋਸ ਹੈ ਲੋਕਾਂ ਦੇ ਵਿੱਚ, ਉਸੇ ਤਰੀਕੇ ਨਾਲ ਨੈਸ਼ਨਲ ਹਾਈਵੇ ਤਾਂ ਜਾਮ ਕਰਾਂਗੇ, ਉਹ ਤੋਂ ਵਧਵਾਂ ਵੀ ਐਕਸ਼ਨ ਦੇਵਾਂਗੇ ਪਿੰਡਾਂ ਦੇ ਵਿੱਚ। ਜਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਉਹ ਲੋਕ ਤੇ ਜਿਹੜੇ ਮੋਦੀ ਸਰਕਾਰ ਦੀ ਨੀਤੀਆਂ ਖਿਲਾਫ ਕਿਸਾਨੀ ਅੰਦੋਲਨ ਦੇ ਵੀ ਵਿਰੋਧ ਕਰਦੇ, ਬੀਜੇਪੀ ਦੇ ਲੀਡਰਾਂ ਨੂੰ ਅਸੀਂ ਆਉਣਾ ਬੰਦ ਕਰਕੇ ਰੱਖਿਆ। ਹੁਣ ਅਸੀਂ ਉਸੇ ਤਰੀਕੇ ਦਾ ਐਜੀਟੇਸ਼ਨ ਵੱਡਾ, ਜੇਕਰ ਲੋਕ ਕਹਿਣਗੇ, ਲੋਕਾਂ ਤੋਂ ਵਧਵਾਂ ਕੋਈ ਐਕਸ਼ਨ ਨਹੀਂ ਕਰਾਂਗੇ। ਉਹ ਤੋਂ ਪਹਿਲਾਂ ਤੀਹ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਮੋਰਚੇ ਵੱਲੋਂ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਹੈ। ਸਰਕਾਰ ਦਾ ਪੁਰਅਮਨ ਤਰੀਕੇ ਨਾਲ ਬਿਲਕੁਲ ਜ਼ਬਰਦਸਤ ਤਰੀਕੇ ਨਾਲ ਵਿਰੋਧ ਕੀਤਾ ਜਾਊਗਾ ਕਿ ਸਾਡੀ ਮੰਗਾਂ ਔਰ ਜਿਹੜੀਆਂ ਜਾਇਜ਼ ਹੈ ਔਰ ਹੱਕੀ ਹੈ। ਤੁਸੀਂ ਇਲੈਕਸ਼ਨਾਂ ਤੋਂ ਪਹਿਲਾਂ ਕਿਹਾ ਹੈ ਔਰ ਤੁਸੀਂ ਹਿਮਾਚਲ ਦੇ ਵਿੱਚ ਔਰ ਗੁਜਰਾਤ ਦੇ ਵਿੱਚ ਜਾ ਕੇ ਮੰਨਿਆ ਹੈ ਕਿ ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮਾਂ ਦੀ ਲੁੱਟ ਹੋ ਰਹੀ ਹੈ। ਉਹ ਗੱਲਾਂ ਤੁਸੀਂ ਪ੍ਰਵਾਨ ਵਿਧਾਨ ਸਭਾ ਦੇ ਵਿੱਚ ਪਹਿਲੇ ਸੈਸ਼ਨ ਦੇ ਵਿੱਚ ਅਪ੍ਰੈਲ ਦੇ ਮਹੀਨੇ ਕਰ ਚੁੱਕੇ ਕਿ ਤੁਸੀਂ ਤੁਸੀਂ ਦੇਖਿਆ ਹੋਣਾ ਕੋਈ ਵੀਡੀਓ ਵਾਇਰਲ ਹੋਈ ਮੁੱਖ ਮੰਤਰੀ ਸਾਹਿਬ ਦੀ ਕਿ ਪੁਰਾਣੀ ਸਰਕਾਰਾਂ ਠੇਕੇਦਾਰ ਰੱਖੇ ਹੋਏ, ਪਰ ਅੱਜ ਤੱਕ ਸਾਨੂੰ ਸਮਝ ਨਹੀਂ ਆ ਰਹੀ ਜੇਕਰ ਪੁਰਾਣੀ ਸਰਕਾਰਾਂ ਨੂੰ ਠੇਕੇਦਾਰ ਰੱਖੇ ਹੋਏ ਤਾਂ ਉਹਨੂੰ ਠੇਕੇਦਾਰਾਂ ਨੂੰ ਬਾਹਰ ਕੱਢ ਗਏ। ਸਰ ਇੱਕ ਹੈਰਾਨੀਜਨਕ ਗੱਲ ਤੁਹਾਨੂੰ ਹੋਰ ਦੱਸ ਰਿਹਾ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਪੰਜਾਬ ਦੇ ਖਜ਼ਾਨੇ ਨੂੰ ਹੋ ਰਿਹਾ। ਜੇਕਰ ਮੁੱਖ ਮੰਤਰੀ ਸਾਹਿਬ ਇਹਨਾਂ ਮੁਲਾਜ਼ਮਾਂ ਨੂੰ ਪੱਕੇ ਕਰਦੇ ਆ, ਪੱਕੇ ਕਰਨ ਤੋਂ ਬਾਅਦ ਵੀ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਸਰਕਾਰੀ ਪ੍ਰੋਫਿਟ 'ਚ ਵਾਧਾ ਹੁੰਦਾ, ਕਿਉਂਕਿ ਅਠਾਈ ਪਰਸੈਂਟ ਜੀ ਐਸ ਟੀ ਦਿੱਤਾ ਜਾ ਰਿਹਾ, ਕੰਟਰੈਕਟਰ ਪ੍ਰੋਫਿਟ ਦਿੱਤਾ ਜਾ ਰਿਹਾ, ਈ ਪੀ ਐਫ ਦੀ ਈ ਪੀ ਐਫ ਦੀ ਕਟੌਤੀ ਦੇ ਉੱਪਰ ਜਿਹੜੇ ਟੈਕਸ ਜਾਂਦੇ ਉਹ ਵੱਖਰੇ ਤੋਂ, ਮਤਲਬ ਜੇਕਰ ਸਰਕਾਰ ਇੱਕ ਮੁਲਾਜ਼ਮ ਦਾ ਅਠਾਰਾਂ ਹਜ਼ਾਰ ਭੇਜਦੀ ਹੈ ਤਾਂ ਉਹਨੂੰ ਅੱਠ ਹਜ਼ਾਰ ਰੁਪਏ ਉਹਦੇ ਅਕਾਊਂਟ 'ਚ ਪੈ ਰਿਹਾ, ਦਸ ਹਜ਼ਾਰ ਰੁਪਏ ਦੀ ਸਿੱਧੀ ਲੁੱਟ ਇੱਕ ਮੁਲਾਜ਼ਮ ਦੀ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿ ਰਹੇ ਕਿ ਇੱਕ ਤਾਂ ਤੁਹਾਡੀ ਬੱਲੇ ਬੱਲੇ ਹੋਣੀ ਲੋਕਾਂ ਦੇ ਵਿੱਚ, ਇੱਕ ਲੋਕਾਂ ਨੂੰ ਆਪਣੇ ਜੀਣ ਜੋਗੇ ਪੈਸੇ ਮਿਲਣਗੇ, ਇੱਕ ਲੋਕ ਵਧੀਆ ਤਰੀਕੇ ਨਾਲ ਧਰਨੇ ਮੁਜ਼ਾਹਰੇ ਛੱਡ ਕੇ ਆਪਣੀ ਸੇਵਾਵਾਂ ਨਿਭਾਉਣਗੇ। ਜੇਕਰ ਤੁਸੀਂ ਇਹਨਾਂ ਮੁਲਾਜ਼ਮਾਂ ਨੂੰ ਪੱਕੇ ਕਰਦੇ ਹੋ, ਉਹ ਲੋਕਾਂ ਦੇ ਪੈਸੇ ਜਿਹੜੇ ਖਜ਼ਾਨੇ ਦੀ ਖਜ਼ ਵਿੱਚੋਂ ਲੁੱਟ ਹੋ ਰਹੀ, ਇਹ ਪੈਸਾ ਤੁਸੀਂ ਬਚਾਇਆ ਜਾ ਸਕਦਾ ਔਰ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਇਹ ਪੈਸਾ ਲਾਇਆ ਜਾ ਰਿਹਾ, ਜਿਹੜੇ ਬਾਰਾਂ ਹਜ਼ਾਰ ਕਰੋੜ ਦੀ ਇਹ ਨਿੱਜੀਕਰਨ ਦੇ ਵਿੱਚ ਲੁੱਟ ਕਰਾ ਰਹੇ ਤੁਸੀਂ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਰੂਪਨਗਰ ਦੇ ਜ਼ਿਲ੍ਹਾ ਪ੍ਰਧਾਨ ਕਪਲ ਮਹਿੰਦਰੀ, ਜਿਨ੍ਹਾਂ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਉੱਥੇ ਹੀ ਆਪਣੇ ਜਿਹੜਾ ਇਹਨਾਂ ਦਾ ਅ, ਸੰਘਰਸ਼ ਚੱਲ ਰਿਹਾ ਚੱਲ ਰਿਹਾ ਅ, ਮੁਲਾਜ਼ਮ, ਕੱਚੇ ਮੁਲਾਜ਼ਮਾਂ ਦਾ ਪੱਕੇ ਕਰਨ ਲਈ, ਉਹਦੇ ਬਾਰੇ ਵੀ ਇਹਨਾਂ ਨੇ ਗੱਲਬਾਤ ਕੀਤੀ ਹੈ। ਔਰ ਜਿਹੜਾ ਆਉਣ ਵਾਲਾ ਇਹਨਾਂ ਦਾ ਪ੍ਰੋਗਰਾਮ ਹੈ ਜਿਹੜਾ ਹੈਗਾ ਇਹ ਕਿਸ ਤਰੀਕੇ ਨਾਲ ਇਹ ਅ- ਅਗਲਾ ਪ੍ਰੋਗਰਾਮ ਨੂੰ ਜਿਹੜਾ ਉਲੀਕ ਰਹੇ ਹੈ। ਜਿਵੇਂ ਇਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਸੜਕਾਂ ਦਾ ਜਿਹੜਾ ਜਾਮ ਵੀ ਲਾਏ ਜਾਣਗੇ। ਇਸ ਤੋਂ ਇਲਾਵਾ ਹੋ ਸਕਦਾ ਜਿਵੇਂ ਅ, ਬੀਤੇ ਸਮੇਂ ਦੌਰਾਨ ਜਦੋਂ ਅ, ਕਿਸਾਨੀ ਸੰਘਰਸ਼ ਚੱਲਿਆ ਸੀ, ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਭਾਜਪਾ ਦੇ ਆਗੂਆਂ ਦਾ ਵਿਰੋਧ ਕੀਤਾ ਜਾਂਦਾ ਸੀ, ਤੇ ਉਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਇਹ ਵਿਰੋਧ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਵੀ ਹੋ ਸਕਦਾ ਹੈ। ਸੋ ਸਰਕਾਰ ਨੂੰ ਚਾਹੀਦਾ ਹੈ, ਮੁੱਖ ਮੰਤਰੀ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਦੀਆਂ ਮੰਗਾਂ ਵੱਲ ਜ਼ਰੂਰ ਧਿਆਨ ਦੇਣ, ਤਾਂ ਜੋ ਇਹ ਲੋਕ ਆਪਣੀ ਜਿਹੜੀ ਸੇਵਾਵਾਂ ਹੈ ਉਹਨੂੰ ਵੀ ਚੰਗੀ ਤਰੀਕੇ ਨਾਲ ਦੇ ਸਕਣ, ਤਾਂ ਜੋ ਔਰ ਸਰਕਾਰ ਦਾ ਜਿਸ ਤਰੀਕੇ ਨਾਲ ਇਹਨਾਂ ਕਿਹਾ ਕਿ ਪੈਸਾ ਜਿਹੜਾ ਅ, ਮ, ਇੱਕ ਤਰੀਕੇ ਨਾਲ ਅ, ਲੁੱਟ ਹੋ ਰਿਹਾ, ਉਹ ਵੀ ਬਚਾਇਆ ਜਾ ਸਕੇ। ਕੈਮਰਾਮੈਨ ਦੀਪੀ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel.